ਵਿਆਹਾਂ ਦੇ ਦੌਰਾਨ ਸਾਡੇ ਇੱਕ ਹੋਰ ਵੱਡੀ ਰਸਮ ਅਦਾ ਕੀਤੀ ਜਾਂਦੀ ਹੈ, ਉਹ ਹੈ ਜਾਗੋ। ਇਹ ਕਿਵੇਂ ਤੇ ਕਿਉਂ ਸ਼ੁਰੂ ਹੋਈ, ਇਹਦੇ ਬਾਰੇ ਆਪਾਂ ਅੱਜ ਗੱਲ ਕਰਦੇ ਹਾਂ। ਹੁਣ ਬਰਾਤ ਤੋਂ ਇੱਕ ਦਿਨ ਪਹਿਲਾਂ ਜਾਗੋ ਕੱਢੀ ਜਾਂਦੀ ਹੈ, ਪਰ ਪਹਿਲੇ ਸਮਿਆਂ ਵਿੱਚ ਕੀ ਹੁੰਦਾ ਸੀ ਕਿ ਇਹ ਜਾਗੋ ਇੱਕ ਦਿਨ ਨਹੀਂ ਸੀ ਹੁੰਦੀ। ਇਹ ਜਿੰਨੇ ਵੀ ਦਿਨ ਪਹਿਲਾਂ ਵਿਆਹ ਚੱਲਦਾ ਹੁੰਦਾ ਸੀ, 5 ਦਿਨ, 7 ਦਿਨ, 10 ਦਿਨ ਜਾਂ ਜਿੰਨੇ ਵੀ ਦਿਨ, ਓਨੇ ਹੀ ਦਿਨ ਜਾਗੋ ਚੱਲਦੀ ਹੁੰਦੀ ਸੀ। ਪਰ ਅੱਜ ਕੱਲ੍ਹ ਤਾਂ ਇਸ ਦਾ ਰਿਵਾਜ ਸਿਰਫ ਇੱਕ ਦਿਨ ਲਈ ਰਹਿ ਗਿਆ ਤੇ ਕਈ ਉਹ ਵੀ ਨਹੀਂ ਕੱਢਦੇ। ਪੁਰਾਣੇ ਸਮੇਂ ਵਿੱਚ ਕਈ ਦਿਨ ਜਾਗੋ ਕੱਢਣ ਦਾ ਕਾਰਨ ਇਹ ਸੀ ਕਿ ਹੋਕਾ ਦੇਣਾ, ਲੋਕਾਂ ਨੂੰ ਸੁਚੇਤ ਕਰਨਾ, ਜਾਗਰੂਕ ਕਰਨਾ। ਉਸ ਦਾ ਕਾਰਨ ਇਹ ਸੀ ਕਿ ਜਿਸ ਘਰ ਵਿੱਚ ਵੀ ਵਿਆਹ ਹੁੰਦਾ ਸੀ ਤਾਂ ਇਹ ਗੱਲ ਪੱਕੀ ਹੈ ਕਿ ਉਸ ਘਰ ਵਿੱਚ ਸੋਨਾ ਹੋਵੇਗਾ, ਪੈਸਾ ਹੋਵੇਗਾ, ਖਾਣ ਪੀਣ ਦਾ ਸਮਾਨ ਹੋਵੇਗਾ, ਕੱਪੜੇ ਹੋਣਗੇ ਤੇ ਹੋਰ ਵੀ ਕਈ ਕੀਮਤੀ ਸਾਜ਼ੋ ਸਮਾਨ ਰੱਖਿਆ ਹੋਵੇਗਾ। ਤਾਂ ਉਸ ਘਰ ਦੇ ਵਿੱਚ ਚੋਰ, ਲੁਟੇਰੇ, ਡਾਕੂ ਨਾ ਪੈ ਜਾਣ, ਇਸ ਕਰਕੇ ਨੇੜੇ ਤੇੜੇ ਦੇ ਆਂਢੀ ਗੁਆਂਢੀਆਂ ਨੂੰ ਜਾਗੋ ਰਾਹੀਂ ਹੋਕਾ ਦੇ ਕੇ ਸੁਚੇਤ ਕੀਤਾ ਜਾਂਦਾ ਸੀ ਕਿ ਜਾਗਦੇ ਰਹੋ, ਤਾਂ ਕਿ ਚੋਰਾਂ, ਲੁਟੇਰਿਆਂ ਤੇ ਡਾਕੂਆਂ ਤੋਂ ਉਸ ਘਰ ਨੂੰ ਮਹਿਫੂਜ਼ ਰੱਖਿਆ ਜਾ ਸਕੇ, ਉਸ ਘਰ ਨੂੰ ਲੁੱਟ ਖੋਹ ਤੋਂ ਬਚਾਇਆ ਜਾ ਸਕੇ, ਕਿਉਂਕਿ ਉਹਨਾਂ ਸਮਿਆਂ ਵਿੱਚ ਲੁੱਟਾਂ ਖੋਹਾਂ ਆਮ ਹੁੰਦੀਆਂ ਸਨ। ਇਸ ਕਰਕੇ ਜਾਗੋ ਦੇ ਰਾਹੀਂ ਨੇੜੇ ਤੇੜੇ ਦੇ ਭਾਈਚਾਰੇ ਨੂੰ ਸੁਚੇਤ ਰੱਖਿਆ ਜਾਂਦਾ ਸੀ। ਸੋ ਇਹ ਸੀ ਜਾਗੋ ਦਾ ਮਤਲਬ। ਸੋ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਸ਼ੇਅਰ ਕਰਿਓ ਤੇ ਇਹੋ ਜਿਹੀ ਵੀਡੀਓ ਦੇਖਣ ਦੇ ਲਈ ਸਾਡੇ ਚੈਨਲ ਨੂੰ ਕਰੋ ਸਬਸਕ੍ਰਾਈਬ ਤੇ ਪੇਜ ਨੂੰ ਕਰੋ ਫੋਲੋ। ਤੇ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ, ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ, ਰੱਬ ਰਾਖਾ ਜੀ।